ਗੁਰਮੀਤ ਖੁੱਡੀਆਂ।
ਹਾਂ।
ਹਾਂ, ਕੈਬਨਿਟ ਮੰਤਰੀ। ਵਧੀਆ ਠੀਕ ਆਇਆ ਸੀ। ਆਪਣੇ ਤੱਕ ਕਿਸੇ ਨੇ ਨੌਕਰੀਆਂ ਨਹੀਂ ਦਿੱਤੀਆਂ ਜਿੰਨੀਆਂ ਪੰਜਾਬ ਇਹਨੇ ਦੇ ਦਿੱਤੀਆਂ ਭਗਵੰਤ ਮਾਨ ਨੇ, ਕੋਈ ਸਰਕਾਰ ਨੇ ਨਹੀਂ ਦਿੱਤੀਆਂ।
ਇਹ ਲਾਈਟ ਵਾਧੂ ਚੱਲਦੀ ਹੈ।
ਕਿਨੇ?
ਆਹ ਕਿਹੜੀ ਆਮ ਪਾਰਟੀ ਦਾ ਕੰਮ ਹੈ।
ਹਾਂਜੀ।
ਦਿੱਤੀਆਂ ਨੇ।
ਹਾਂਜੀ।
ਨੌਕਰੀਆਂ ਦਿੱਤੀਆਂ ਨੇ ਵਾਧੂ।
ਤੋਂ ਕਹਿੰਦੇ ਮਿਲੀ।
ਵਾਧੂ ਮਿਲੀਆਂ ਨੇ।
ਨੌਕਰੀ ਦੀ ਵਾਧੂ ਦਿੱਤੀ ਇਹਨੇ, ਕਿਹੜਾ ਬੰਦਾ ਪੜ੍ਹੇ ਨਹੀਂ, ਉਹਨੂੰ ਤਾਂ ਕੀ ਲੋੜ ਹੈ, ਉਹਨੂੰ ਨੌਕਰੀ ਕਿੱਥੋਂ ਮਿਲ ਜੂਗੀ?
70 80 ਸਾਲ ਹੋ ਗਏ ਲੁੱਟਮਾਰ ਕਰਦਿਆਂ ਨੂੰ।
ਲਾਈਟ ਪੂਰੀ ਚੱਲਦੀ ਹੈ ਜੀ ਫੁੱਲ, ਹੁਣ ਵੀ 24 ਘੰਟੇ ਚੱਲੀ ਜਾਂਦੀ ਹੈ।
ਲਾਈਟ ਪਹਿਲਾਂ ਬੇਟਾਈਮੀ ਆਉਂਦੀ, ਹੁਣ ਜਦੋਂ ਭਗਵੰਤ ਮਾਨ ਨਾਲ ਲਾਈਟ ਟਾਈਮ ਤੇ ਆਉਂਦੀ ਆ, ਗੱਲ ਮਕਾਓ, ਦਿਨੇ ਲਾਈਟ ਆਉਂਦੀ ਆ ਵਾਧੂ ਬੇਪਰਵਾਹ, ਅੱਗੇ ਲਾਈਟ ਨਹੀਂ ਕਦੀ ਆਈ।
ਆਮ ਪਾਰਟੀ ਨੇ ਵੱਧ ਕੀਤਾ ਕੰਮ ਹੁਣ ਤਾਂ।
ਹਾਂਜੀ।
ਆਮ ਪਾਰਟੀ ਨੇ ਕੰਮ ਵੱਧ ਕੀਤਾ।
ਉਹਨਾਂ ਦਾ ਵਧੀਆ ਠੀਕ ਆ।
ਹਾਂਜੀ।
ਠੀਕ ਆ।
ਲਾਈਟ ਫੁੱਲ ਦੇਤੀ ਜ਼ਿਮੀਂਦਾਰਾਂ ਨੂੰ, ਨੌਕਰੀਆਂ ਫੁੱਲ ਦੇਤੀਆਂ।
ਸਕੂਲ ਤੇ ਵਧੀਆ ਇਹਨਾਂ ਦੀ, ਝਾੜੂ ਵਾਲਿਆਂ ਦੀ।
ਚੱਲਦਾ ਦਾ ਕੰਮ ਫੇਲ ਹੈ ਹੁਣ।
ਅੱਛਾ, ਤੇ ਕਾਂਗਰਸ ਜੀ?
ਕਾਂਗਰਸ ਵੀ ਠੀਕ ਆ।
ਝਾੜੂ ਵਾਲਿਆਂ ਦੀ ਲਾਈਟ ਵਾਧੂ ਹੁੰਦੀ ਹੈ, ਗੱਲ ਕਰਾਂ।
ਹਜ਼ਾਰ ਰੁਪਈਆ ਲੈਂਦੇ ਰਹੇ ਨੇ ਜੀ ਪਹਿਲਾਂ।
ਉਹ ਤਾਂ ਬਈ ਆਪ ਵਾਲਿਆਂ ਦਾ ਹੀ ਹੈ।
ਆਪ ਵਾਲਿਆਂ ਦਾ?
ਹਾਂ, ਗਾਹਾਂ ਉਹਦੀ ਕਿਸਮਤ ਤਾਂ ਪਾਵਾਂਗੇ ਵੀ ਉਸੇ ਨੂੰ।
ਲੋਕ ਸਭਾ ਚੋਣਾਂ ਨੇ, ਲੋਕਾਂ ਦੀ ਰਾਏ ਜਾਣਨ ਦੇ ਲਈ ਮਾਨਸਾ ਦੇ ਪਿੰਡ ਰੱਲਾ ਪਹੁੰਚੇ ਆ ਤੇ ਬਜ਼ੁਰਗਾਂ ਤੋਂ ਜਾਣਦੇ ਆ, ਨੌਜਵਾਨਾਂ ਤੋਂ ਜਾਣਦੇ ਆ ਵੀ ਕਿਹੜੇ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ ਤੇ ਪੰਜਾਬ ਨੂੰ ਕਿਹੜੀ ਪਾਰਟੀ ਨੇ ਹੁਣ ਤੱਕ ਕਿਸੇ ਨੇ ਭਲਾ ਕੀਤਾ ਪੰਜਾਬ ਦਾ। ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਤੇਜ ਹੈ ਜੀ।
ਗੁਰਤੇਜ ਜੀ, ਕਿਹੜੀ ਪਾਰਟੀ ਨੇ ਹੁਣ ਤੱਕ ਕੰਮ ਕੀਤਾ ਪੰਜਾਬ 'ਚ?
ਨਾ ਜੀ, ਕੰਮ ਤਾਂ ਇਹਨੇ ਕੰਮ ਪੂਰਾ ਕਰਿਆ, ਲਾਈਟ ਵਾਧੂ ਚੱਲਦੀ ਹੈ।
ਕਿਹਨੇ?
ਆਹ ਕਿਹੜੀ ਆਮ ਪਾਰਟੀ ਦਾ ਕੰਮ ਹੈ।
ਹਾਂਜੀ।
ਲਾਈਟ ਸਾਡੇ ਵਾਧੂ ਚੱਲਦੀ ਹੈ, ਮੈਂ ਕਹਾਂ ਵੀ ਚੱਲਦੀ ਨਹੀਂ ਹੈਗੀ। ਵੋਟਾਂ ਲੋਕ ਪਾਉਣ ਨਾ ਪਾਉਣ, ਕੰਮ ਇਹਨੇ ਪੂਰਾ ਕਰਿਆ।
ਭਗਵੰਤ ਮਾਨ ਨੇ ਕੰਮ ਕੀਤਾ?
ਹਾਂਜੀ।
ਹੋਰ ਕੀ ਕੀ ਕਹਿ ਸਕਦੇ ਆ ਵੀ ਨੌਕਰੀਆਂ ਵਾਲੀ ਸਹੂਲਤ ਹੈਗੀ ਹੈ ਕਿ
ਨਾ, ਨੌਕਰੀ ਦੀ ਵਾਧੂ ਦਿੱਤੀ ਇਹਨੇ, ਕਿਹੜਾ ਬੰਦਾ ਪੜ੍ਹੇ ਨਹੀਂ, ਉਹਨੂੰ ਤਾਂ ਕੀ ਲੋੜ ਹੈ, ਉਹਨੂੰ ਨੌਕਰੀ ਕਿੱਥੋਂ ਮਿਲ ਜੂਗੀ?
ਅੱਛਾ।
ਹਾਂ।
ਤੇ ਜੇ ਆਪਾਂ ਅਕਾਲੀ ਦਲ ਦੀ ਗੱਲ ਕਰੀਏ?
ਨਾ ਜੀ, ਅਕਾਲੀ ਦਲ ਨੇ ਮੋਟਰਾਂ ਵਾਧੂ ਲਵਾਈਆਂ ਪਹਿਲਾਂ, ਆਪਾਂ ਉਹਦਾ ਵੀ ਨਹੀਂ ਮਾੜਾ ਕਹਿੰਦੇ ਕਿ ਸਾਡੇ ਕੋਲ ਬੋਰ ਚੱਲਦੇ ਹੁੰਦੇ ਸੀ, ਹੁਣ ਇੰਜਣ ਚੱਲਦੇ, ਕਿਹੜਾ ਉੱਥੇ ਤੇਲ ਬਚਦਾ ਜੀ ਵਾਧੂ ਉੱਥੇ। ਮੋਟਰਾਂ ਅਕਾਲੀ ਦਲ ਨੇ ਲਵਾਈਆਂ ਨੇ।
ਤੇ ਹੁਣ ਕੀ ਸਹੂਲਤ ਮਿਲੀ ਹੈ?
ਹੁਣ ਇਹਨੇ ਵਾਧੂ ਹੀ ਨੌਕਰੀਆਂ ਰੱਖੀਆਂ ਨੇ।
ਲਾਈਟ ਓਕੇ ਹੈ ਜਮਾ?
ਲਾਈਟ ਪੂਰੀ ਚੱਲਦੀ ਹੈ ਜੀ ਫੁੱਲ, ਹੁਣ ਵੀ 24 ਘੰਟੇ ਚੱਲੀ ਜਾਂਦੀ ਹੈ।
ਅੱਛਾ।
ਹਾਂਜੀ।
ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਜੀ ਸੈਲਰ ਲਾਈਟ ਦਿੰਦੇ, ਰਾਤ ਨੂੰ ਕਣਕ ਕਰਵਾ ਕੇ ਆਉਂਦੇ।
ਅੱਛਾ।
ਹਾਂਜੀ।
ਅੱਛਾ ਬਾਈ, ਨਾਮ ਹੈ?
ਨੈਬ ਸਿੰਘ।
ਨੈਬ ਸਿੰਘ ਜੀ, ਕੀ ਲੱਗਦਾ ਕਿਹੜੀ ਪਾਰਟੀ ਨੇ ਕੰਮ ਕੀਤਾ ਹੁਣ ਤੱਕ?
ਪਾਰਟੀਆਂ ਬਈ ਸਾਰੀਆਂ ਇੱਕੋ ਨਾ ਹਾਲ ਤਾਂ।
ਅੱਛਾ।
ਹੁਣ ਲਾਈਟ ਪਹਿਲਾਂ ਬੇਟਾਈਮੀ ਆਉਂਦੀ, ਹੁਣ ਜਦੋਂ ਭਗਵੰਤ ਮਾਨ ਨਾਲ ਲਾਈਟ ਟਾਈਮ ਤੇ ਆਉਂਦੀ ਆ। ਗਾਂਧਲਿਆ ਹੋਇਆ ਕੰਮ ਵਾਲੇ ਚਿਰ ਦਾ, ਹੁਣ ਇਹ ਲੋਟ ਵੀ ਕਿਵੇਂ ਕਰਦੇ ਇਕੱਲਾ ਇੱਕੇ ਲਖਤ।
ਹਾਂਜੀ।
70 80 ਸਾਲ ਹੋ ਗਏ ਲੁੱਟਮਾਰ ਕਰਦਿਆਂ ਨੂੰ।
ਦੂਜੇ ਕਹਿੰਦੇ ਵੀ 1000 ਰੁਪਏ ਨਹੀਂ ਦਿੱਤਾ ਬੀਬੀਆਂ ਨੂੰ, ਠੱਗੀ ਮਾਰ ਲਈ।
ਕੋਈ ਗੱਲ ਨਹੀਂ, ਠੱਗੀਆਂ ਬਾਲ ਸਾਰੀ ਮਾਰਦੇ ਆਏ ਨਾ, ਕਿਹੜਾ ਨਹੀਂ ਮਾਰਦਾ, ਜਿੱਤ ਕੇ ਹਰੇਕ ਹੀ ਮਾਰਦਾ ਠੱਗੀ।
ਅੱਛਾ।
ਹਾਂ, ਜੋ ਕੁਰਸੀ ਮਿਲ ਜੇ, ਲੱਕੜੀ ਤੇ ਇਹੋ ਜਿਹੀ ਲੱਗੀ ਹੋਈ ਆ।
ਅੱਛਾ, ਲੱਕੜੀ।
ਇਹ ਭੁੱਲ ਜਾਂਦੀ ਆ, ਵੋਟਾਂ ਦਾ ਕੀ ਸੀ ਹੁੰਦਾ।
ਅੱਛਾ।
ਹਾਂ।
ਤੇ ਕੁਝ ਭਲਾ ਕੀਤਾ ਹੈ, ਰਾਸ ਆਇਆ ਉਹ ਜਿਹੜਾ ਬਦਲਾਅ ਕਹਿੰਦੇ ਸੀ ਲੋਕ?
ਬਦਲਾਅ ਦਾ ਇਹ ਰਾਸ ਆਇਆਗਾ, ਅੱਗੇ ਰਾਤ ਨੂੰ ਫਿਰਦੇ ਰਹਿੰਦੇ ਭੌਂਕਦੇ ਲੋਕ, ਹੁਣ ਗੱਲ ਮਕਾਓ, ਦਿਨੇ ਲਾਈਟ ਆਉਂਦੀ ਹੈ ਵਾਧੂ ਬੇਪਰਵਾਹ, ਅੱਗੇ ਲਾਈਟ ਨਹੀਂ ਕਦੀ ਆਈ।
ਅੱਛਾ।
ਹਾਂ, ਇਹ ਕਹਿੰਦੇ ਕੋਲਾ ਮੁੱਕ ਗਿਆ, ਕਹਿੰਦੇ ਲਾਈਟ ਹੀ ਨਹੀਂ ਆਉਣੀ। ਜੇ ਜਿੱਤਿਆਗਾ, ਲਾਈਟ ਦੀ ਕੋਈ ਘਾਟ ਨਹੀਂ ਪਈ।
ਲਾਈਟ ਦੀ ਕੋਈ ਘਾਟ ਨਹੀਂ?
ਨਾ, ਕੋਈ ਘਾਟ ਨਹੀਂ।
ਅੱਛਾ, ਪਹਿਲਾਂ ਨੌਕਰੀਆਂ ਦੀ ਗੱਲ ਆਉਂਦੀ ਹੈ ਜੇ ਤਾਂ?
ਨੌਕਰੀਆਂ ਵੀ ਦਿੱਤੀਆਂ ਨੇ।
ਹਾਂਜੀ।
ਨੌਕਰੀਆਂ ਦਿੱਤੀਆਂ ਨੇ ਵਾਧੂ।
ਤੋਂ ਕਹਿੰਦੇ ਮਿਲੀਆਂ।
ਵਾਧੂ ਮਿਲੀਆਂ ਨੇ ਨੌਕਰੀਆਂ।
ਤੇ ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਤਾਂ ਕਿਸੇ ਨੂੰ ਨਹੀਂ ਮਿਲੀ, ਭੁੱਖ ਬਾਜੀ, ਪੈਸਾ ਕੰਮ ਕਰਦਾ, ਪੈਸਾ ਕੰਮ ਕਰਦਾ ਸੀ।
ਪੈਸਾ ਕੰਮ ਕਰਦਾ ਸੀ?
ਹਾਂ।
ਅੱਛਾ, ਖੁੱਡੀਆਂ ਦਾ ਕੀ ਮਾਹੌਲ ਹੈ ਇੱਥੇ?
ਖੁੱਡੀਆਂ ਦਾ ਵਧੀਆ ਠੀਕ ਆ।
ਹੈ ਜੀ?
ਠੀਕ ਆ।
ਜਾਣਦੇ ਹੋ ਤੁਸੀਂ, ਮਿਲੇ ਹੋ ਬੰਦੇ ਨੂੰ?
ਮਿਲੇ ਤਾਂ ਨਹੀਂ ਹੈਗੇ।
ਸੁਣਿਆ ਕਦੇ ਉਹਨਾਂ ਬਾਰੇ?
ਸੁਣਿਆ, ਉਹ ਕਹਿੰਦੇ ਬੰਦਾ ਠੀਕ ਹੈਗਾ।
ਅੱਛਾ।
ਹਾਂ, ਅਸਲ ਵੋਟ ਤਾਂ ਬੰਦੇ ਨੂੰ ਪੈਂਦੀ ਆ।
ਅੱਛਾ।
ਜੇ ਬੰਦਾ ਠੀਕ ਹੋਊਗਾ, ਪਾਰਟੀ ਕੋਈ ਵੀ ਹੋ ਸਕਦੀ ਆ। ਆਪਾਂ ਬੰਦੇ ਨੂੰ ਵੋਟ ਪਾ ਦਿੰਦੇ ਹੁੰਦੇ।
ਬਿਲਕੁਲ ਜੀ।
ਜੇ ਬੰਦਾ ਚੰਗਾ ਕਿ ਨਾ ਇਨਸਾਨ।
ਕੰਮ ਕੀਤੇ ਕੁੱਲ ਮਿਲਾ ਕੇ?
ਹਾਂ ਹੈ।
ਕੰਮ ਕੀਤੇ ਆ ਆਮ ਆਦਮੀ ਨੇ?
ਕਿਹਨੇ? ਕੰਮ ਕਰੇ ਨਾ, ਹਾਂ, ਜਿੰਨੇ ਕੋ ਉਹਨਾਂ ਤੋਂ ਹੋਏ ਨੇ ਕਰੇ।
ਕਾਂਗਰਸ ਦਾ ਹੈਗਾ ਇੱਥੇ?
ਕਾਂਗਰਸ ਦਾ ਹੈਗਾ ਗਾ ਵਾਹਵਾ।
ਅੱਛਾ।
ਹਾਂ।
ਕੀਤੇ ਕੰਮ?
ਕੰਮ ਤਾਂ ਕਾਂਗਰਸ ਨੇ ਵੀ ਕਰੇ ਨਾ ਜੇ ਇੰਨੇ ਕੁ ਹੋਏ ਨਾ।
ਅੱਛਾ।
ਹਾਂ।
ਅੱਛਾ ਬਾਬਾ ਜੀ, ਕੀ ਨਾਮ ਹੈ ਜੀ?
ਲਾਭ ਸਿੰਘ ਜੀ।
ਲਾਭ ਸਿੰਘ ਜੀ, ਕੀ ਲੱਗਦਾ ਫਿਰ ਕਿਹੜੀ ਪਾਰਟੀ ਨੇ ਕੰਮ ਕੀਤਾ ਹੈ?
ਆਮ ਪਾਰਟੀ ਨੇ ਵੱਧ ਕੀਤਾ ਕੰਮ ਹੁਣ ਤਾਂ।
ਹੈ ਜੀ?
ਆਮ ਪਾਰਟੀ ਨੇ ਕੰਮ ਵੱਧ ਕੀਤਾ ਹੁਣ ਤਾਂ।
ਅੱਛਾ, ਕੀ ਕੀ ਕੰਮ ਕਰਤੇ?
ਸਾਰੇ ਕਰਤੇ, ਲਾਈਟ ਫੁੱਲ ਦੇਤੀ ਜ਼ਿਮੀਂਦਾਰਾਂ ਨੂੰ, ਨੌਕਰੀਆਂ ਫੁੱਲ ਦੇਤੀਆਂ, ਸਾਰੇ ਕੰਮ ਵਧੀਆ। ਬੁੜੀਆਂ ਨੂੰ ਸਹੂਲਤਾਂ ਦੇਤੀਆਂ ਬੱਸਾਂ ਦੀਆਂ।
ਬੁੜੀਆਂ ਨੂੰ ਤਾਂ ਕਹਿੰਦੇ 1000 ਰੁਪਏ ਨਹੀਂ ਦਿੱਤਾ।
1000 ਰੁਪਇਆ ਉਹਨੇ ਵਾਅਦਾ ਕਰਿਆ, ਅਗਲੇ ਮਹੀਨੇ ਕਹਿੰਦਾ ਮੈਂ ਪਾ ਦੂੰ।
ਅੱਛਾ।
ਸਾਰੇ ਕੰਮ ਕਰੂਗਾ ਉਹ।
ਅੱਛਾ, ਕਰੂਗਾ। ਅਕਾਲੀ ਦਲ ਦੇ ਕੰਮ?
ਅਕਾਲੀ ਦਲ ਦਾ ਤਾਂ ਕੰਮ ਫੇਲ ਹੈ ਹੁਣ।
ਅੱਛਾ, ਤੇ ਕਾਂਗਰਸ ਜੀ?
ਕਾਂਗਰਸ ਵੀ ਠੀਕ ਹੈ ਹੁਣ।
ਠੀਕ ਹੈ। ਅੱਛਾ, ਵੀ ਅਕਾਲੀ ਦਲ ਤੀਸਰੇ ਨੰਬਰ ਤੇ ਕੀਤਾ ਹੈ।
ਤੀਸਰੇ ਨੰਬਰ ਤੇ।
ਭਾਜਪਾ ਦਾ ਤਾਂ ਹੈ ਨਹੀਂ?
ਭਾਜਪਾ ਤਾਂ ਖਤਮ ਹੈ ਕੰਮ।
ਹੈ ਜੀ?
ਭਾਜਪਾ ਨੂੰ ਤਾਂ ਵੜਨ ਨਹੀਂ ਦਿੰਦੇ ਇੱਥੇ ਪੰਜਾਬ 'ਚ।
ਅੱਛਾ, ਵੜਨ ਨਹੀਂ ਦਿੰਦੇ।
ਨਾ ਨਾ।
ਅੱਛਾ, ਮੈਨੂੰ ਇਹ ਦੱਸੋ ਵੀ ਜੇ ਆਪਾਂ ਗੱਲ ਕਰੀਏ, ਲੋਕ ਕਹਿੰਦੇ ਨੇ ਜਿਵੇਂ ਅਕਾਲੀ ਦਲ ਕਹਿੰਦਾ ਵੀ ਭਗਵੰਤ ਮਾਨ ਨੇ ਲੁੱਟ ਲਿਆ ਪੰਜਾਬ, ਲੱਗਦਾ ਤੁਸੀਂ ਦੱਸੋ?
ਨਹੀਂ ਲੁੱਟਿਆ।
ਹੈ ਜੀ?
ਜੇ ਲੁੱਟਿਆ ਹੋਵੇ ਫਿਰ ਲੋਕ ਕੀ ਕਹਿਣ?
ਅੱਛਾ।
ਕੁਛ ਨਹੀਂ ਲੁੱਟਿਆ, ਵਧੀਆ ਕੰਮ ਕਰਦਾ।
ਕਿਹਨੇ ਲੁੱਟਿਆ ਫਿਰ ਅਸਲ 'ਚ?
ਅਕਾਲੀਆਂ ਨੇ ਤੇ ਪਹਿਲਾਂ ਕਾਂਗਰਸ ਨੇ ਲੁੱਟਿਆ, ਹੁਣ ਕਾਂਗਰਸ ਠੀਕ ਹੈ।
ਅੱਛਾ, ਤੇ ਪੰਜਾਬ ਨੂੰ ਵਸਾ ਸਕਦੀ ਹੈ ਇਹ ਪਾਰਟੀ?
ਦੋਨੇ ਪਾਰਟੀਆਂ। ਹਾਂ, ਵਧੀਆ ਵਸਾਊਗੀ।
ਹੈ ਜੀ?
ਵਧੀਆ ਕੰਮ ਕਰੂਗੀ ਇਹ।
ਅੱਛਾ। ਹੈਗਾ ਭਰੋਸਾ?
ਥੋੜਾ ਚਿਰ ਹੈ। ਭਰੋਸਾ ਪੂਰਾ।
ਇਸ ਵਾਰ ਫਿਰ ਉਹੀ ਲਹਿਰ ਰਹੂਗੀ?
ਹਾਂ, ਉਸੇ ਨੂੰ ਪਾਵਾਂਗੇ ਵੋਟਾਂ।
ਹੈ ਜੀ?
ਵੋਟਾਂ ਉਸੇ ਨੂੰ ਪਾਵਾਂਗੇ, ਉਸੇ ਦੀ ਲਹਿਰ ਹੈ।
ਉਸੇ ਦੀ ਲਹਿਰ ਹੈ। ਖੁੱਡੀਆਂ ਦਾ ਕੀ ਮਾਹੌਲ ਹੈ ਖੁੱਡੀਆਂ ਦਾ?
ਖੁੱਡੀਆਂ ਵਧੀਆ ਹੈ।
ਹੈ ਜੀ?
ਵਧੀਆ ਬੰਦਾ।
ਸੁਣਿਆ ਬੰਦੇ ਬਾਰੇ? ਕਿਵੇਂ ਦਾ ਹੈ?
ਵਧੀਆ, ਠੀਕ ਹੈ।
ਹੈ ਜੀ?
ਇਮਾਨਦਾਰ ਬੰਦਾ ਹੈ।
ਅੱਛਾ।
ਕੋਈ ਕਿਸੇ ਤੋਂ ਪੈਸਾ ਨਹੀਂ ਲੈਂਦਾ। ਕੋਈ ਅਫਸਰ ਪਹਿਲਾਂ ਪੈਸੇ ਲੈ ਕੇ ਕੰਮ ਕਰਦੇ ਸੀ, ਹੁਣ ਬਿਨਾਂ ਪੈਸੇ ਤੋਂ ਕੰਮ ਹੁੰਦਾ, ਟਾਈਮ ਤੇ ਕੰਮ ਹੁੰਦਾ ਹੈ।
ਅੱਛਾ। ਪੂਰਾ ਮਾਹੌਲ ਬਣਿਆ ਹੋਇਆ ਖੁੱਡੀਆਂ ਦਾ।
ਸਾਰੇ ਕੰਮ ਵਧੀਆ, ਪੂਰਾ ਵਧੀਆ।
ਅੱਛਾ ਬਾਈ ਜੀ, ਕੀ ਨਾਮ ਹੈ?
ਜਗਸੀਰ ਸਿੰਘ।
ਜਗਸੀਰ ਜੀ, ਕੀ ਮਾਹੌਲ ਹੈ ਫਿਰ ਪਿੰਡ ਦਾ?
ਠੀਕ ਹੈ ਬਾਈ, ਵਧੀਆ।
ਕਿਹੜੀ ਪਾਰਟੀ ਨੇ ਕੰਮ ਕੀਤਾ?
ਕੰਮ ਤਾਂ ਕਰ ਇਹਨੇ ਵਧੀਆ ਕਰਿਆ।
ਕਿਹਨਾਂ ਨੇ?
ਝਾੜੂ ਵਾਲਿਆਂ ਨੇ।
ਝਾੜੂ ਵਾਲਿਆਂ ਨੇ।
ਲਾਈਟ ਵਾਧੂ ਹੁੰਦੀ ਹੈ, ਗੱਲ ਕਰਾਂ।
ਅੱਛਾ।
ਅਸੀਂ ਵੋਟ ਪਾਵਾਂਗੇ ਕਾਂਗਰਸ ਨੂੰ।
ਕਾਂਗਰਸ ਨੂੰ?
ਹਾਂ, ਮੋਦੀ ਹਰਾਉਣਾ ਗਾ।
ਮੋਦੀ ਹਰਾਉਣਾ ਹੈ?
ਹਾਂ।
ਅੱਛਾ, ਮੋਦੀ ਹਰਾਉਣਾ ਤਾਂ ਕਾਂਗਰਸ ਨੂੰ ਪਾਉਣੀ ਹੈ।
ਹਾਂ, ਕਾਂਗਰਸ ਨੂੰ ਪਾਵਾਂਗੇ ਵੋਟ।
ਅੱਛਾ, ਕਾਂਗਰਸ ਨੇ ਕੰਮ ਕੀਤੇ ਆ?
ਕਰੂਗੀ ਕਹਿੰਦੇ, ਜਿਹੜਾ ਮੈਨੀਫੈਸਟੋ ਦਿੱਤਾ ਹੈਗਾ ਉਹ ਸਾਨੂੰ ਵਧੀਆ ਲੱਗਿਆ।
ਹੈ ਜੀ? ਅੱਛਾ, ਵਧੀਆ ਲੱਗਿਆ।
MSP ਬਾਰੇ ਸਾਰਾ ਕੁਛ ਕਿਹਾ ਉਹਨਾਂ ਨੇ, ਉਹਦੇ ਕਰਕੇ ਵੋਟ ਪਾਵਾਂਗੇ ਇਹਨੂੰ।
ਅੱਛਾ। ਅੱਛਾ, ਪਿੰਡਾਂ 'ਚ ਮਾਹੌਲ ਕੀ ਹੈ? ਮਤਲਬ ਕੰਮ ਜੇ ਸਹੂਲਤਾਂ ਦੀ ਗੱਲ ਕਰੀਏ, ਸਰਕਾਰ ਨੇ ਦਿੱਤੀਆਂ ਕੋਈ ਸਹੂਲਤਾਂ?
ਸਹੂਲਤ ਇਹ ਵਧੀਆ ਇਹਨਾਂ ਦੀ, ਝਾੜੂ ਝਾੜੂ ਵਾਲਿਆਂ ਦੀ।
ਕਿਹੜੀਆਂ ਕਿਹੜੀਆਂ, ਕੀ ਕੁਝ ਦਿੱਤਾ ਹੈ?
ਉਹ ਜਿਵੇਂ ਇਹਨੇ ਪੈਨਸ਼ਨ ਵਧਾਈ ਹੈਗੀ 1500 ਦਿੰਦੇ ਬੁੜੀਆਂ ਨੂੰ, ਉਹ ਤਾਂ ਕਹਿੰਦੇ ਪਾਵਾਂਗੇ ਮੂਹਰੇ 1000 ਰੁਪਇਆ ਤਾਂ।
ਹੂੰ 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 ਅੱਛਾ।
ਪਰ ਉਹ ਵਧੀਆ ਮੰਨਣਾ, ਕੋਈ ਪੈਸਾ ਨਹੀਂ ਲੈਂਦਾ ਕੋਈ ਬੰਦਾ।
ਅੱਛਾ। ਅੱਛਾ, ਪੈਸੇ ਨਹੀਂ ਲੈਂਦਾ?
ਨਾ, ਲੈਂਦਾ ਨਹੀਂ।
ਵੀ ਬਿਨਾਂ ਸਿਫਾਰਸ਼ ਤੋਂ ਚੱਲਦਾ ਕੰਮ ਸਾਰਾ?
ਹਾਂ, ਬਿਨਾਂ ਚੱਲਦਾ ਹੈਗਾ।
ਹੈ?
ਬਿਨਾਂ ਚੱਲਦਾ ਜੀ।
ਅੱਛਾ, ਬਿਨਾਂ ਸਿਫਾਰਸ਼ ਤੋਂ ਚੱਲਦਾ ਸਾਰਾ ਕੰਮ
ਹਾਂ, ਚੱਲਦਾ ਹੈਗਾ। ਡਰਦੇ ਨੇ, ਪੈਸੇ ਮੰਗਦੇ ਨਹੀਂਗੇ।
ਹੈ?
ਮੰਗਦੇ ਨਹੀਂ, ਡਰਦੇ ਨਾ।
ਪੈਸੇ ਮੰਗਦੇ ਨਹੀਂਗੇ।
ਕਿਵੇਂ ਜੀ?
ਪੈਸੇ ਮੰਗਦੇ ਨਹੀਂ, ਅਸੀਂ ਡਰਦੇ ਨੇ ਹੁਣ।
ਡਰਦੇ ਨੇ।
ਕੀ ਤੋਂ ਡਰਦੇ ਆ?
ਟ੍ਰਾਂਸਫਾਰਮਰ ਹੁਣ ਮੰਨ ਲਾ ਲੋਡ ਭਰੇ ਨਾ।
ਹੈ?
ਭਗਵੰਤ ਮਾਨ ਤੋਂ।
ਭਗਵੰਤ ਮਾਨ ਤੋਂ।
ਭਗਵੰਤ ਮਾਨ ਤੋਂ ਡਰਦੇ ਆ।
ਹਾਂ, ਡਰਦੇ ਨਾ, ਮੰਗਦੇ ਨਹੀਂ, ਚਾਹ ਦਾ ਕੱਪ ਵੀ ਨਹੀਂ ਮੰਗਦੇ।
ਫਰਕ ਤਾਂ ਲਿਆਤਾ ਕੁਛ ਹੈ ਜੀ?
ਬਹੁਤ ਫਰਕ ਲਿਆ ਤਾ। ਐਂ ਸਾਡੇ ਕੁਰਸੀ ਤੇ ਬੈਠਾ ਦਾ ਕੰਮ ਕਰਾਉਂਦੇ ਨੇ, ਬਾਹਲੀ ਗੱਲ ਦਾ ਸਾਡਾ।
ਅੱਛਾ।
ਅਸੀਂ ਆਹ ਲੋਡ ਭਰੇ ਟ੍ਰਾਂਸਫਾਰਮਰ ਲੈ ਕੇ ਆਏ ਆ। ਗੱਲ ਮੈਂ ਕਿਹਾ ਜਈ ਆਪ ਕਾਗਜ਼ ਪੱਤਰ ਤਿਆਰ ਕਰਕੇ ਸਾਨੂੰ ਕਹਿੰਦਾ ਆਹ ਚੱਕੋ ਫਾਈਲ ਆਪਦੀ, ਲੈ ਜਾਓ, ਚੱਕ ਲਿਓ ਟ੍ਰਾਂਸਫਾਰਮਰ।
ਅੱਛਾ।
ਉੱਥੇ ਚਾਹ ਦਾ ਕੱਪ ਵੀ ਨਹੀਂ ਮੰਗਦੇ।
ਅੱਛਾ ਜੀ।
ਅੱਗੇ ਤਾਂ ਕਹਿੰਦੇ ਚਾਹ ਪਾਣੀ ਕਰੋ।
ਹੂੰ।
ਅੱਗੇ ਤਾਂ ਸਰਕਾਰਾਂ ਸਾਰੀਆਂ 'ਚ ਹੀ ਚਾਹ ਪਾਣੀ ਹੁੰਦਾ ਰਿਹਾ।
10,000 ਲੈਂਦੇ ਰਹੇ ਪਹਿਲਾਂ।
ਹੈ ਜੀ।
10,000 ਰੁਪਏ ਲੈਂਦੇ ਰਹੇ ਨੇ ਜੀ ਪਹਿਲਾਂ, ਕਿਉਂ ਪਹਿਲਾਂ ਲੋਕਾਂ ਨੇ ਲੋਡ ਭਰਿਆ ਜੀ।
ਅੱਛਾ।
10,000 ਰੁਪਏ ਲੈਂਦੇ ਰਹੇ, ਆਪਾਂ ਢੋਲ ਲਾ ਕੇ ਲੈ ਜਾਂਦੇ ਖੇਤੋਂ।
ਹਾਂ।
ਪਹਿਲਾਂ ਪਹਿਲਾਂ ਸਾਲ ਕਦੋਂ ਲੋਕਾਂ ਨੇ ਲੋਡ ਭਰਿਆ, ਉਹ 10,000 ਰੁਪਏ ਲੈਂਦੇ ਰਹੇ ਨੇ ਪੱਕਾ ਇਹ।
ਅੱਛਾ।
ਹੁਣ ਕੋਈ ਨਹੀਂ ਲੈਂਦਾ ਹੈਗਾ।
ਅੱਛਾ।
ਹੁਣ ਜਮਾ ਖਾਲੀ, ਕਦੋਂ ਮਰਜ਼ੀ ਵਗ ਜਾ।
ਅੱਛਾ ਬਾਈ ਜੀ, ਕੀ ਲੱਗਦਾ ਫਿਰ?
ਆ ਕਾਲੇ ਨਾਲ ਗੱਲ ਕਰ ਰਿਹਾ, ਹਜੇ ਕੀ ਪਤਾ, ਮੌਕਾ ਹੀ ਦੱਸੂ।
ਕਿਹਨੇ ਕੰਮ ਕੀਤਾ ਪੰਜਾਬ 'ਚ ਹੁਣ ਤੱਕ, ਕਿਹੜੀ ਪਾਰਟੀ ਦਾ?
ਕੰਮ ਤਾਂ ਕੋਈ ਨਹੀਂ ਲੱਗਦਾ ਕਰਦਾ ਇੱਥੇ ਤਾਂ।
ਅੱਛਾ, ਸਾਰੇ ਗੱਲਾਂ ਚਲਾਉਂਦੇ ਆ।
ਹੋਰ।
ਹਾਂਜੀ ਬਾਈ ਜੀ, ਕੀ ਨਾਮ ਹੈ?
ਗੁਰਪ੍ਰੀਤ ਸਿੰਘ ਵੀਰੇ।
ਕੀ ਲੱਗਦਾ, ਕੀ ਮਾਹੌਲ ਹੈ ਫਿਰ?
ਮਾਹੌਲ ਤਾਂ ਬਈ ਆਪ ਵਾਲਿਆਂ ਦਾ ਹੀ ਹੈ।
ਆਪ ਵਾਲਿਆਂ ਦਾ ਕਿਉਂ?
ਹਾਂ ਬਾਈ, ਕਿਸਾਨਾਂ ਨੂੰ ਬਿਜਲੀ ਫ੍ਰੀ ਹੈ ਕਿ ਰਾਤ ਦੀ ਜਾਣ ਦੀ ਲੋੜ ਨਹੀਂ ਪਈ।
ਆਪ ਵਾਲਿਆਂ ਨੂੰ ਕਿਉਂ?
ਅੱਜ ਤੱਕ ਕਿਸੇ ਨੇ ਨੌਕਰੀਆਂ ਨਹੀਂ ਦਿੱਤੀਆਂ ਜਿੰਨੀਆਂ ਪੰਜਾਬ ਇਹਨੇ ਦੇ ਦਿੱਤੀਆਂ ਭਗਵੰਤ ਮਾਨ ਨੇ, ਕੋਈ ਸਰਕਾਰ ਨੇ ਨਹੀਂ ਦਿੱਤੀਆਂ।
ਅੱਛਾ।
ਬਾਕੀ ਖੇਤ ਰਾਤ ਨੂੰ ਜਾਣ ਦੀ ਲੋੜ ਨਹੀਂ, ਕਿਤੋਂ ਮਰਜ਼ੀ 24 ਘੰਟੇ ਵਾਲੀ ਬਣਾਈ ਪਈ ਆ ਮੋਟਰ ਵਾਲੀ ਲਾਈਟ ਵੀ।
ਕਹਿੰਦੇ ਪੰਜਾਬ ਲੁੱਟ ਲਿਆ, ਕਹਿੰਦੇ ਪੰਜਾਬ ਤਾਂ ਲੁੱਟ ਲਿਆ ਭਗਵੰਤ ਮਾਨ ਨੇ।
ਨਾ ਨਾ, ਜਿਨ੍ਹਾਂ ਨੇ ਲੁੱਟਿਆ ਉਹ ਤਾਂ ਬੋਲਦੀ ਨਹੀਂ, ਜਿਨ੍ਹਾਂ ਨੇ ਲੁੱਟਿਆ ਉਹ ਤਾਂ ਅੰਦਰ ਬੈਠੇ ਆ ਬੜੇ।
ਹੈ? ਅੱਛਾ, ਤੇ ਹੁਣ ਲੱਗਦਾ ਵੀ ਭਲੇ ਦੀ ਗੱਲ ਹੋ ਰਹੀ ਹੈ ਕੋਈ?
ਹਾਂ। ਹਾਂ ਹਾਂ ਬਾਈ, ਆਪ ਨੂੰ ਹੀ ਪਾਵਾਂਗੇ ਬਾਈ।
ਖੁੱਡੀਆਂ ਨੂੰ ਜਾਣਦੇ ਹੋ ਤੁਸੀਂ?
ਗੁਰਮੀਤ ਖੁੱਡੀਆਂ, ਹਾਂ, ਕੈਬਨਿਟ ਮੰਤਰੀ।
ਹਾਂ, ਕਿਵੇਂ ਦਾ ਬੰਦਾ ਮਿਲੇ ਹੋ?
ਵਧੀਆ, ਠੀਕ ਆਇਆ ਸੀ ਆਪਣੇ ਇੱਥੇ।
ਅੱਛਾ, ਕੀ ਮਾਹੌਲ ਆ ਫਿਰ ਉਹਦਾ?
ਹਾਂ, ਮਾਹੌਲ ਵਧੀਆ, ਇੱਕ ਨੰਬਰ ਹੈ।
ਅੱਛਾ।
ਹਾਂ, ਉਸੇ ਨੂੰ ਹੀ ਪਾਵਾਂਗੇ, ਗਾਹਾਂ ਉਹਦੀ ਕਿਸਮਤ ਆ, ਪਾਵਾਂਗੇ ਵੀ ਉਸੇ ਨੂੰ।
ਅੱਛਾ। ਅੱਛਾ, ਤਾਂ ਬਿਲਕੁਲ ਇਹ ਪਿੰਡ ਦੇ ਲੋਕ, ਮਾਨਸਾ ਦਾ ਪਿੰਡ ਰੱਲਾ ਗਾ, ਜਿੱਥੇ ਲੋਕਾਂ ਦੀ ਰਾਏ ਤੁਹਾਡੇ ਸਾਹਮਣੇ ਕੀਤੀ ਆ।
ਹਾਂ।
ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।